ਉਹ ਪਾਣੀ ਚ ਫੜਾ ਦਿਓ, ਮਰ ਗਿਆ ਜਮੀਆਂ।
ਹੋ ਗਈ।
ਦੁੱਖ ਦੱਸ ਸਾਨੂੰ। ਤੂੰ ਤਾਂ ਬਸ ਇਕੱਲਾ ਦੁੱਖ ਦੱਸ।
ਸਰਪੰਚ ਸਾਹਿਬ, ਜਿਹੜਾ ਇਸ ਟਾਈਮ ਤੁਸੀਂ ਘੱਗਰ ਦੇ ਦੌਰਾ ਕਰ ਰਹੇ ਹੋ, ਕੀ ਲੱਗਦਾ ਤੁਹਾਨੂੰ ਇਸ ਟਾਈਮ?
ਇਸ ਟਾਈਮ ਤੇ ਨਾ ਜੀ ਇਹ ਹੈ, ਹਾਲੇ ਆਪਣਾ ਲਗਭਗ ਲਗਭਗ ਕਈ ਥਾਵਾਂ ਬਾਰਾਂ ਤੇਰਾਂ ਫੁੱਟ ਉੱਚਾ ਚੱਲ ਰਿਹਾ, ਹਲੇ ਵੀ ਕਈ ਜਗ੍ਹਾ ਦਸ ਦਸ ਫੁੱਟ ਉੱਚਾ ਚੱਲ ਰਿਹਾ ਪਾਣੀ ਇੱਧਰ ਧਰਤੀ ਲੈਵਲ ਤੋਂ। ਇਹ ਕੋਈ ਖੱਡ ਨਾ ਖੁੱਲ ਜੇ ਜਾਂ ਕੋਈ ਐਦਾਂ ਦੀ ਕੋਈ ਨੱਕਾ ਨਾ ਖਿਸਕ ਜੇ। ਹਾਲੇ ਵੀ ਸਾਡੇ ਨੌਜਵਾਨ ਕੱਲ ਦਾ ਦਿਨ ਤੱਕ ਤਾਂ ਹਾਲੇ ਪੱਕਾ ਹੀ ਹੈ। ਕੱਲ ਸ਼ਾਮ ਨੂੰ ਹੋ ਸਕਦਾ ਕੱਲ ਦੀ ਰਾਤ ਵੀ ਲਾਈਏ, ਹਾਲੇ ਵੀ ਇੱਥੇ ਹੀ ਡਟੇ ਹੋਏ ਨੇ ਸਾਰੇ।
ਇਸ ਟਾਈਮ ਤੁਸੀਂ ਬੰਨ ਤੇ ਜਾਣੀ ਕਿ ਦੌਰਾ ਕਰ ਰਹੇ ਹੋ?
ਹਾਂ, ਬਿਲਕੁਲ ਬਿਲਕੁਲ, ਸਾਰੇ ਮੁੰਡੇ ਅੱਗੇ ਕੁਛ ਅੱਗੇ ਲੰਘੇ ਹੋਏ ਆ, ਕੁਛ ਉੱਧਰ ਲੰਘੇ ਹੋਏ ਆ, ਸਾਰੇ ਇੱਥੇ ਨਾਲ ਮੁੰਡੇ ਸਾਰੇ ਇੱਥੇ ਚੱਲ ਰਹੇ ਆ।
ਕੀ ਨਾਮ ਹੈ ਤੁਹਾਡਾ ਜੀ?
ਪਰਮਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਕੁਦਨੀ ਹੈ ਜੀ।
ਤੇ ਜਿਹੜੀ ਸੇਵਾ ਤੁਸੀਂ ਘੱਗਰ ਤੇ ਨਿਭਾ ਰਹੇ ਹੋ, ਕਿਹੜੀ ਤਰੀਕ ਤੋਂ ਲੈ ਕੇ ਹੁਣ ਤੱਕ ਤੁਸੀਂ ਕਰ ਰਹੇ ਹੋ?
ਇਹ ਉਨੱਤੀ, ਪਿਛਲੀ ਉਨੱਤੀ ਤਰੀਕ ਤੋਂ ਜੀ ਚੱਲ ਰਹੀ ਹੈ ਸੇਵਾ ਤੇ ਅੱਜ ਲਾ ਲਓ ਤੇਰਾਂ ਹੋ ਗਈ ਵੀ ਚੌਵੀ ਘੰਟੇ ਇੱਥੇ ਲੱਗੇ ਹੋਏ ਨੇ ਆਪਣੇ ਪਿੰਡ ਦੇ, ਪੂਰੀ ਸੇਵਾ ਚੱਲ ਰਹੀ ਹੈ ਜੀ। ਬਹੁਤ ਮੁਸ਼ਕਲ ਨਾਲ ਇਹ ਜਿਹੜਾ ਕੰਮ ਪੂਰ ਚੜਿਆ, ਹੁਣ ਅੱਜ ਡੇਢ ਕੁ ਫੁੱਟ ਪਾਣੀ ਥੱਲੇ ਗਿਆ। ਬਹੁਤ ਵਧੀਆ ਤਕਨੀਕ ਨਾਲ ਨਾਲ ਲੋਕਾਂ ਨੇ ਵਧੀਆ ਹੱਲਾਸ਼ੇਰੀ, ਬਹੁਤ ਮਿਹਨਤ ਕੀਤੀ ਹੈ, ਤਾਂ ਕਰਕੇ ਇਹ ਪਾਣੀ ਰੁਕਿਆ। ਤਰਪਾਲਾਂ ਵਗੈਰਾ ਲਾਈਆਂ ਤੇ ਹੋਰ ਕੱਟੇ ਜਿਵੇਂ ਲਾਣੇ ਸੀ ਉਸ ਤਰ੍ਹਾਂ ਲਾਏ।
ਪ੍ਰਸ਼ਾਸਨ ਦਾ ਕਿਵੇਂ ਦਾ ਤੁਹਾਡੇ ਨਾਲ ਸੰਬੰਧ ਰਹੇ?
ਪ੍ਰਸ਼ਾਸਨ ਨੇ ਪਹਿਲਾਂ ਤਾਂ ਬੜੀ ਢਿੱਲ ਦਿੱਤੀ ਜੀ, ਬਾਅਦ ਚ ਆ ਕੇ ਜਦੋਂ ਪਾਣੀ ਚੜਿਆ ਸਾਨੂੰ ਸਮਾਨ ਦਿੱਤਾ, ਪਰ ਮਿਹਨਤ ਅਸੀਂ ਆਪ ਕੀਤੀ ਹੈ ਬਹੁਤ ਜ਼ਿਆਦਾ।
ਵੱਖ-ਵੱਖ ਪਿੰਡਾਂ ਦੇ ਨੇ ਸਾਥ ਦਿੱਤਾ ਤੁਹਾਡਾ?
ਬੜਾ ਦਿੱਤਾ ਜੀ, ਹਾਂਜੀ। ਹਰਿਆਣੇ ਦੇ ਪਿੰਡ ਵੀ ਆਏ, ਨਾਲ ਦੇ ਪਿੰਡ ਰਾਮਪੁਰਾ, ਹਾਂਡਾ ਤੇ ਇੱਧਰ ਕਮੂਰ ਘਾਟ, ਫੂਲਦ, ਮਕੋੜ ਸਾਹਿਬ ਤੇ ਆਪਣਾ ਪੁਰਮਾਜਰਾ ਹਰਿਆਣੇ ਤੋਂ ਪਿੰਡ, ਬਾਕੀ ਇੱਧਰ ਗਿਰਨੋ ਹਰਿਆਣੇ ਦੇ ਫਤਿਹਾਬਾਦ ਜ਼ਿਲ੍ਹੇ ਦੇ ਕਈ ਪਿੰਡ ਸੀ ਜਿਹੜਾ ਨੇ ਸਾਥ ਦਿੱਤਾ ਜੀ।